ਦੀ ਪਾਵਨ ਪਵਿੱਤਰ ਤੇ ਨਿੱਘੀ ਗੋਦ ਵਿੱਚ ਜੁੜ ਬੈਠੀ ਸਾਧ ਸੰਗਤ ਜੀ, ਆਓ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਗੱਲ ਤਾਂ ਮੈਂ ਚਲੋ ਬਾਅਦ ਚ ਸ਼ੁਰੂ ਕਰਦਾ। ਮੈਨੂੰ ਇਹ ਨਹੀਂ ਸਮਝ ਆਉਂਦਾ, ਕਈ ਭਰਾ ਇੱਥੇ ਬੈਠੇ ਨੇ, ਫਤਿਹ ਬੁਲਾਉਣੀ ਵੀ ਕਿਉਂ ਇੰਨੀ ਔਖੀ ਲੱਗਦੀ ਹੈ। ਮੈਂ ਦੁਬਾਰਾ ਫਤਿਹ ਸਾਂਝੀ ਕਰੂੰਗਾ, ਗੱਜ ਵੱਜ ਕੇ ਫਤਿਹ ਬੁਲਾਇਆ ਕਰੋ। ਗੁਰੂ ਸਾਹਿਬ ਨੇ ਆਪਾਂ ਨੂੰ ਇਹ ਫਤਿਹ ਦੀ ਸੌਗਾਤ ਬਖਸ਼ੀ ਹੈ। ਆਓ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਪਤਾ ਲੱਗਦਾ ਵੀ ਸਿੱਖ ਕੌਮ ਦੀ ਫਤਿਹ ਸਾਂਝੀ ਹੋ ਰਹੀ ਹੈ। ਸਭ ਤੋਂ ਪਹਿਲਾਂ ਤਾਂ ਮੈਂ ਇੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਰਾਜੇਵਾਲ ਸਾਹਿਬ, ਜੋ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਸਾਰੀ ਸਾਧ ਸੰਗਤ ਇੱਥੇ ਪਹੁੰਚੀ ਹੈ, ਸਾਰਿਆਂ ਦਾ, ਵੱਖ-ਵੱਖ ਪਿੰਡਾਂ ਤੋਂ ਆਏ, ਮੈਂ ਨਾਮਾਂ ਦੇ ਚੱਕਰ 'ਚ ਨਹੀਂ ਪੈਣਾ ਕਿਉਂਕਿ ਲਿਸਟ ਬਹੁਤ ਲੰਬੀ ਹੋ ਜੂਗੀ। ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਤੁਹਾਡਾ ਸਾਰਿਆਂ ਦਾ ਚੱਲ ਕੇ ਆਇਆ ਇੱਕ ਇੱਕ ਕਦਮ ਸਾਡੇ ਪਿੰਡ ਦੇ, ਸਾਡੇ ਵਿਹੜੇ ਦੇ, ਸਾਡੇ ਸਿਰ ਮੱਥੇ। ਬਹੁਤ ਲੰਬਾ ਸੰਘਰਸ਼ ਲੜਿਆ ਗਿਆ। ਇਸ ਜਿਹੜੀ ਨਵੀਂ ਉਰੇ ਰੋਡ ਨਿਕਲੀ, ਸੜਕ ਨਿਕਲੀ, ਇਹਨੇ ਜ਼ਮੀਨਾਂ ਵੀ ਬਹੁਤ ਐਕਵਾਇਰ ਕੀਤੀਆਂ, ਕਈ ਮੁਸ਼ਕਲਾਂ ਵੀ ਆਈਆਂ। ਮੈਂ ਬਹੁਤਾ ਸਮਾਂ ਨਹੀਂ ਲੈਣਾ, ਪਰ ਬਸ ਇੰਨਾ ਹੈ ਕਿ ਹਰ ਇੱਕ ਦੇ ਸਾਥ ਸਹਿਯੋਗ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਆਪਣੇ ਪਿੰਡ ਵਾਸੀ, ਆਪਣੇ ਇਲਾਕਾ ਵਾਸੀ ਲੜੇ। ਉਹਦੇ ਵਿੱਚ ਸਾਰਿਆਂ ਦਾ ਵੱਖੋ ਵੱਖ ਯੋਗਦਾਨ ਰਿਹਾ, ਜਥੇਬੰਦੀਆਂ ਦਾ, ਪੋਲੀਟੀਕਲ ਅਦਾਰਿਆਂ ਦਾ, ਪੋਲੀਟੀਸ਼ੀਅਨ ਲੋਕਾਂ ਦਾ, ਜਿੰਨਾ ਕਿਸੇ ਤੋਂ ਵੀ ਆਪਦੀ ਮਤਲਬ ਸਾਥ ਸਹਿਯੋਗ ਦਿੱਤਾ ਗਿਆ, ਸਭ ਨੇ ਦਿੱਤਾ। ਮੈਂ ਵਿਸ਼ੇਸ਼ ਤੌਰ ਤੇ ਇਸ ਲੜਾਈ ਜੋ ਜਿੱਤੀ ਹੈ ਜਦ ਕਿਸਾਨ ਜਥੇਬੰਦੀਆਂ ਤੇ ਐਸਕੇਐਮ ਤੇ ਉਹਨਾਂ ਦੇ ਚੀਫ, ਉਹਨਾਂ ਦੇ ਪ੍ਰਧਾਨ ਸਰਦਾਰ ਰਾਜੇਵਾਲ ਸਾਹਿਬ ਦਾ ਬਹੁਤ ਧੰਨਵਾਦੀ ਹਾਂ ਵੀ ਅੱਜ ਸਮਾਂ ਕੱਢ ਕੇ ਵੀ ਇੱਥੇ ਪਹੁੰਚੇ ਨੇ। ਤੇ ਬਹੁਤਾ ਸਮਾਂ ਨਾ ਲੈਂਦਾ, ਇੰਨਾ ਹੀ ਕਹੂੰਗਾ, ਤੁਹਾਡਾ ਸਾਰਿਆਂ ਦਾ, ਜਿੰਨੇ ਵੀ ਉਰੇ ਕਿਸਾਨ ਆਗੂ ਵੱਖ-ਵੱਖ ਜਥੇਬੰਦੀਆਂ ਤੋਂ ਪਹੁੰਚੇ ਨੇ, ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਪਰਮਦੀਪ ਸਿੰਘ ਬੈਦਵਾਨ ਮੇਰੇ ਵੱਡੇ ਭਰਾ, ਹਮੇਸ਼ਾ ਉਹ ਸਰਗਰਮ ਦੇਖੇ ਜਾਂਦੇ ਨੇ ਇਲਾਕੇ ਦੇ ਵਿੱਚ, ਕਿਤੇ ਵੀ ਕੋਈ ਕਿਸਾਨਾਂ ਨਾਲ ਜਾਂ ਜ਼ਿਮੀਂਦਾਰਾਂ ਨਾਲ ਕੋਈ ਧੱਕਾ ਹੁੰਦਾ, ਉੱਥੇ ਮੋਢੇ ਨਾਲ ਮੋਢਾ ਲਾ ਕੇ ਖੜਦੇ ਨੇ। ਤੇ ਜਿਵੇਂ ਰਾਜੇਵਾਲ ਸਾਹਿਬ ਨੇ ਬੇਨਤੀ ਕੀਤੀ ਹੈ, ਇਹ ਬਹੁਤ ਜ਼ਰੂਰੀ ਹੈ ਵੀ ਜੇ ਕਿਤੇ ਕੋਈ ਇਕੱਠ ਦੀ ਕਾਲ ਕੀਤੀ ਜਾਵੇ ਤਾਂ ਉੱਥੇ ਸੰਗਤ ਦਾ ਪਹੁੰਚਣਾ ਬਹੁਤ ਜ਼ਰੂਰੀ ਹੈ। ਪਰ ਸਾਨੂੰ ਨਾਲ ਨਾਲ ਇਹ ਵੀ ਸੋਚਣਾ ਪਊਗਾ ਵੀ ਅਸੀਂ ਕਿਸ ਦੇ ਹੱਥ 2027 ਦੇ ਵਿੱਚ ਪੰਜਾਬ ਦੇਣਾ, ਕਿਉਂਕਿ ਇੱਕ ਵਾਰ ਆਪਾਂ ਨਵੀਂ ਪਾਰਟੀ ਨੂੰ, ਭਗਵੰਤ ਮਾਨ ਨੂੰ ਦੇ ਕੇ ਦੇਖ ਲਿਆ, ਕਿੰਨਾ ਕਰਜ਼ਾ ਸਾਡੇ ਸਿਰ ਚੜ੍ਹ ਗਿਆ ਅੱਜ, ਕਿੰਨੀ ਡਿਕਟੇਟਰਸ਼ਿਪ ਕਿੰਨਾ ਧੱਕੇਸ਼ਾਹੀ ਅੱਜ ਹੋ ਰਹੀ ਹੈ। ਜੋ ਵੀ ਫੈਸਲਾ ਲਿਆ ਜਾਂਦਾ ਬਿਨਾਂ ਸੋਚੇ ਸਮਝੇ, ਜਿੰਨਾ ਉਹਨੂੰ ਵਿਚਾਰਨ ਦੀ ਲੋੜ ਹੁੰਦੀ ਹੈ ਓਨਾ ਵਿਚਾਰਦੇ ਨਹੀਂ। ਸੌਖੀਆਂ ਐਮਐਲਏ ਸ਼ਿਪਾਂ ਮਿਲ ਗਈਆਂ, ਸੌਖੀ ਮੰਤਰੀਆਂ ਦੇ ਅਹੁਦੇ ਮਿਲ ਗਏ। ਕਦੇ ਇਹਨਾਂ ਨੇ ਇਹ ਨਹੀਂ ਵੀ ਪਿਛਲੇ ਕੋਈ 10 ਸਾਲ ਤੋਂ, ਕੋਈ 30 ਸਾਲ ਤੋਂ ਕੋਈ ਲੋਕਾਂ ਦੀ ਸੇਵਾ 'ਚ ਲੱਗੇ ਹੋਏ ਨੇ। ਆਪਣੇ ਹਲਕੇ ਦੇ ਹੀ ਐਮਐਲਏ ਨੂੰ ਦੇਖ ਲਓ, ਬਾਹਰੋਂ ਆ ਕੇ ਐਮਐਲਏ ਬਣ ਗਏ ਤੇ ਹੁਣ ਲੋਕ ਦੇਖਣ ਨੂੰ ਵੀ ਤਰਸਦੇ ਨੇ, ਕੰਮ ਤਾਂ ਕੀ ਹੋਣੇ। ਤਾਂ ਇਸ ਕਰਕੇ ਸਾਨੂੰ ਲੋੜ ਹੈ ਸੁਚੇਤ ਹੋਣ ਦੀ, ਕਿਉਂਕਿ ਪੰਜਾਬ ਕਿਸੇ ਤਜਰਬੇਕਾਰ ਬੰਦੇ ਦੇ ਹੱਥ ਹੀ ਜਾਣਾ ਚਾਹੀਦਾ, ਨਹੀਂ ਤਾਂ ਜਿਹੜੀ ਅਰਥ ਵਿਵਸਥਾ ਹੈ, ਜਿੰਨਾ ਕਰਜ਼ਾ ਸਾਡੇ ਸਿਰ ਅੱਜ ਹੋਇਆ ਪਿਆ, ਇਹਨੂੰ ਨਜਿੱਠਣਾ ਹੀ ਸਾਡੇ ਲਈ ਇੱਕ ਵੱਡੀ ਚੁਣੌਤੀ ਹੈ। ਤੇ ਜੇ ਅਗਲੇ 5 ਸਾਲ ਆਪਾਂ ਗਲਤ ਡਿਸੀਜਨ ਲੈ ਲਿਆ ਤਾਂ ਪੰਜਾਬ ਦੁਬਾਰਾ ਖੜਾ ਨਹੀਂ ਹੋ ਸਕਦਾ। ਇਸ ਕਰਕੇ ਸੋਚ ਵਿਚਾਰ ਕੇ, ਤੁਸੀਂ ਸਾਰੇ ਹੀ ਸਿਆਣੇ ਹੋ, ਸਾਰੇ ਅੱਜ ਕੱਲ੍ਹ ਵਿਚਰਦੇ ਨੇ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਹਰ ਖਬਰ ਨਾਲ ਤੁਸੀਂ ਸੁਰਮੁਖ ਹੋ, ਰੂਬਰੂ ਹੋ, ਤੇ ਬੜੀ ਸਿਆਣਪ ਨਾਲ ਆਪਦੇ ਲੀਡਰ, ਆਪਦੇ ਭਵਿੱਖ ਚੁਣਿਓ। ਤੇ ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।